ਰਹੀ ਹੈ ਕਿ ਦਿੱਲੀ ਦਾ ਰਾਜ ਇੱਕੋ ਵੇਖੋ ਬਲਕਾਰ ਸਿੰਘ, ਦੋ ਵਜ਼ੀਰ ਨੇ ਬਾਦਲ ਸਾਹਿਬ, ਵੈਸੇ ਇਹਨਾਂ ਨੂੰ ਤਾਂ ਮੁੱਖ ਮੰਤਰੀ ਦਾ ਹੀ ਅਹੁਦਾ ਦੇ ਦੇਵੇ, ਇੱਕ ਕਟਾਰੂ ਚੱਕ ਤੇ ਇੱਕ ਬਲਕਾਰ ਸਿੰਘ। ਉਹਦੀ ਜਿੱਦਣ ਵੀਡੀਓ ਆ ਗਈ ਨਾ ਬਾਦਲ ਸਾਹਿਬ, ਐਸਪੀ ਸਾਹਿਬ, ਸਾਰੀ ਪੰਜਾਬ ਪੁਲਿਸ ਦੀ ਬਦਨਾਮੀ ਹੋਣੀ ਆ। ਉਹ ਵੀ ਪੰਜਾਬ ਪੁਲਿਸ ਦਾ ਅਫਸਰ ਰਿਹਾ। ਇਹ ਜੇ ਭੈੜੇ ਭੈੜੇ ਯਾਰ ਮੇਰੀ ਫੱਤੋ ਦੇ, ਮੈਂ ਇਹ ਜੇ ਕਲਾਕਾਰ ਵਜ਼ੀਰ ਬਣਾਏ ਆ ਜਿਨ੍ਹਾਂ ਨੂੰ ਸ਼ਾਇਦ ਸਮਾਜ 'ਚ ਲਿਜਾਣਾ ਵੀ ਔਖਾ, ਮਗਰ ਕਦੇ ਇੱਕ ਦਾ ਵਿਆਹ, ਕਦੇ ਦੂਜੇ ਦਾ ਵਿਆਹ, ਕਦੇ ਤਾਂ ਸੁੱਖ ਨਾਲ ਚਲੋ ਈਟੀਓ ਸਾਹਿਬ ਦਾ ਹੋਇਆ, ਸਲਾਮਤ ਰਵੇ, ਮਗਰ ਇਹਨਾਂ ਦਾ ਪਤਾ ਪਤਾ ਕੋਈ ਨਹੀਂ ਲੱਗਦਾ। ਬਸ ਇਹੀ ਖਬਰ ਆਉਂਦੀ ਹੈ ਕਿ ਸਾਡੇ ਨਿਆਣਾ ਹੋ ਰਿਹਾ, ਵਧਾਈ ਹੋਵੇ, ਸਾਡੇ ਵਿਆਹ ਹੋ ਰਿਹਾ, ਵਧਾਈ ਹੋਵੇ। ਉਹ ਮਹਾਰਾਜ, ਇੱਥੇ ਲੋਕਾਂ ਦੇ ਟੁੱਟਦੇ ਜਾਂਦੇ ਆ ਗਰੀਬੀ ਕਰਕੇ, ਅਨਪੜ੍ਹਤਾ ਕਰਕੇ, ਮਹਿੰਗਾਈ ਕਰਕੇ। ਉਹਨਾਂ ਦਾ ਵੀ ਨਿਆਣਿਆਂ ਦਾ ਫਿਕਰ ਕਰ ਲੋ, ਨਹੀਂ ਤਾਂ ਲੋਕਾਂ ਨੇ ਤੁਹਾਨੂੰ ਛੱਡਣਾ ਨਹੀਂ, ਜੋ ਬਦਲਾਵ ਦੇ ਨਾਂ ਤੇ ਤੁਸੀਂ ਠੱਗੀ ਮਾਰੀ ਹੈ। ਇਸ ਲਈ ਮੈਂ ਲੰਮਾ ਨਾ ਜਾਂਦਾ ਹੋਇਆ ਤੁਹਾਨੂੰ ਬਹੁਤ ਬਹੁਤ ਵਧਾਈ ਪੇਸ਼ ਕਰਦਾ। ਔਰ ਸੱਜਲ ਵੱਡੀ ਸਾਹਿਬ, ਅੱਜ ਵੱਡੀ ਜ਼ਿੰਮੇਵਾਰੀ ਤੁਹਾਡੇ ਮੋਢਿਆਂ ਤੇ ਹੈ। ਅੱਜ ਸਾਰਾ ਹਲਕਾ ਇਕੱਠਾ ਹੋ ਕੇ ਤੁਹਾਡੇ ਨਾਲ ਆਇਆ ਆ। ਸੰਦੀਪ ਵੀ ਆਇਆ ਮੁੰਡਾ ਏ ਆਰ ਸਾਹਿਬ ਦਾ, ਇਹਦਾ ਵੀ ਧੰਨਵਾਦ ਹੈ ਕਿ ਅਸੀਂ ਸਾਰੇ ਜੋ ਪਾਰਟੀ ਨੇ ਤੁਹਾਨੂੰ ਅੱਗੇ ਲਾਇਆ, ਪਾਰਟੀ ਤੁਹਾਡੇ ਨਾਲ ਖਲੋਤੀ ਹੈ। ਤੁਸੀਂ ਦਿਨ ਰਾਤ ਇੱਕ ਕਰਕੇ ਮਿਹਨਤ ਨਾਲ ਲੋਕਾਂ ਨੂੰ ਨਾਲ ਲੈ ਕੇ ਚੱਲੋ। ਤੇ ਵੱਡੇ ਸੱਜਲ ਵੱਡੀ ਸਾਹਿਬ ਨੂੰ ਬੇਨਤੀ ਆ, ਮੇਰੀ ਗੱਲ ਦਾ ਗੁੱਸਾ ਨਾ ਕਰ ਜਿਓ, ਤੁਸੀਂ ਕੱਲਾ ਜਿਉਂਦੇ ਰਹੋ, ਜਿਉਂਦੇ ਰਹੋ, ਆਸ਼ੀਰਵਾਦ ਦੇਈ ਜਾਣਾ। ਕਈ ਵਾਰੀ ਤੁਸੀਂ ਵੀ ਕਰੰਟ ਜਿਹਾ ਲਾ ਦਿੰਦੇ ਹੁੰਦੇ ਮਾੜਾ ਮੋਟਾ, ਉਹ ਨਾ ਲਾਇਆ ਕਰੋ। ਜਿਹੜਾ ਆਵੇ ਜਿਉਂਦਾ ਰਹਿ ਪੁੱਤ, ਜਿਉਂਦਾ ਰਹਿ ਪੁੱਤ ਕਰੀ ਜਾਇਆ ਕਰੋ, ਨਿੱਕੇ ਨੇ ਆਪੇ ਗੱਡੀ ਪਾਰ ਲੰਘ ਜਾਣੀ। ਹੁਣ ਮੈਂ ਸੁਖਬੀਰ ਜੀ ਨੂੰ ਬੇਨਤੀ ਕਰਾਂ ਕਿ ਤੁਸੀਂ ਆ ਕੇ ਸੰਗਤ ਨੂੰ ਸੰਬੋਧਨ ਹੋ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਕਬਾਲ ਸਾਹਿਬ, ਬਾਦਲ ਸਾਹਿਬ ਵੱਡਿਆਂ ਦੇ ਤੁਹਾਡਿਆਂ ਦੇ ਦਿੱਤੇ ਹੋਏ ਆਟੇ ਦਾਲ ਦੇ ਕਾਰਡ ਕੱਟ ਗਏ ਆ, ਸ਼ਗਨ ਸਕੀਮਾਂ, ਪੈਨਸ਼ਨ, ਇਹ ਸਾਰੀ ਗੱਲ ਦਾ ਜ਼ਰੂਰ ਜ਼ਿਕਰ ਕਰਕੇ ਜਾਇਆ ਜੀ।
ਗੁਰੂ ਪਿਆਰੀ ਸਾਧ ਸੰਗਤ ਜੀ, ਫਤਿਹ ਅਰਜ਼ ਕਰਦਾ ਵਾਹਿਗੁਰੂ ਜੀ ਕਾ।
ਰਹੀ ਹੈ ਕਿ ਦਿੱਲੀ ਦਾ ਰਾਜ ਇੱਕੋ ਵੇਖੋ ਬਲਕਾਰ ਸਿੰਘ, ਦੋ ਵਜ਼ੀਰ ਨੇ ਬਾਦਲ ਸਾਹਿਬ, ਵੈਸੇ ਇਹਨਾਂ ਨੂੰ ਤਾਂ ਮੁੱਖ ਮੰਤਰੀ ਦਾ ਹੀ ਅਹੁਦਾ ਦੇ ਦੇਵੇ, ਇੱਕ ਕਟਾਰੂ ਚੱਕ ਤੇ ਇੱਕ ਬਲਕਾਰ ਸਿੰਘ। ਉਹਦੀ ਜਿੱਦਣ ਵੀਡੀਓ ਆ ਗਈ ਨਾ ਬਾਦਲ ਸਾਹਿਬ, ਐਸਪੀ ਸਾਹਿਬ, ਸਾਰੀ ਪੰਜਾਬ ਪੁਲਿਸ ਦੀ ਬਦਨਾਮੀ ਹੋਣੀ ਆ। ਉਹ ਵੀ ਪੰਜਾਬ ਪੁਲਿਸ ਦਾ ਅਫਸਰ ਰਿਹਾ। ਇਹ ਜੇ ਭੈੜੇ ਭੈੜੇ ਯਾਰ ਮੇਰੀ ਫੱਤੋ ਦੇ, ਮੈਂ ਇਹ ਜਿਹੇ ਕਲਾਕਾਰ ਵਜ਼ੀਰ ਬਣਾਏ ਆ ਜਿਨ੍ਹਾਂ ਨੂੰ ਸ਼ਾਇਦ ਸਮਾਜ 'ਚ ਲਿਜਾਣਾ ਵੀ ਔਖਾ, ਮਗਰ ਕਦੇ ਇੱਕ ਦਾ ਵਿਆਹ, ਕਦੇ ਦੂਜੇ ਦਾ ਵਿਆਹ, ਕਦੇ ਤਾਂ ਸੁੱਖ ਨਾਲ ਚਲੋ ਈਟੀਓ ਸਾਹਿਬ ਦਾ ਹੋਇਆ, ਸਲਾਮਤ ਰਵੇ, ਮਗਰ ਇਹਨਾਂ ਦਾ ਪਤਾ ਪਤਾ ਕੋਈ ਨਹੀਂ ਲੱਗਦਾ। ਬਸ ਇਹੀ ਖਬਰ ਆਉਂਦੀ ਆ ਕਿ ਸਾਡੇ ਨਿਆਣਾ ਹੋ ਰਿਹਾ, ਵਧਾਈ ਹੋਵੇ, ਸਾਡੇ ਵਿਆਹ ਹੋ ਰਿਹਾ, ਵਧਾਈ ਹੋਵੇ। ਉਹ ਮਹਾਰਾਜ ਇੱਥੇ ਲੋਕਾਂ ਦੇ ਟੁੱਟਦੇ ਜਾਂਦੇ ਆ ਗਰੀਬੀ ਕਰਕੇ, ਅਨਪੜ੍ਹਤਾ ਕਰਕੇ, ਮਹਿੰਗਾਈ ਕਰਕੇ। ਉਹਨਾਂ ਦਾ ਵੀ ਨਿਆਣਿਆਂ ਦਾ ਫਿਕਰ ਕਰ ਲੋ, ਨਹੀਂ ਤਾਂ ਲੋਕਾਂ ਨੇ ਤੁਹਾਨੂੰ ਛੱਡਣਾ ਨਹੀਂ ਜੋ ਬਦਲਾਵ ਦੇ ਨਾਂ ਤੇ ਤੁਸੀਂ ਠੱਗੀ ਮਾਰੀ ਹੈ। ਇਸ ਲਈ ਮੈਂ ਲੰਮਾ ਨਾ ਜਾਂਦਾ ਹੋਇਆ ਤੁਹਾਨੂੰ ਬਹੁਤ ਬਹੁਤ ਵਧਾਈ ਪੇਸ਼ ਕਰਦਾ। ਔਰ ਸੱਜਲ ਵੱਡੀ ਸਾਹਿਬ, ਅੱਜ ਵੱਡੀ ਜ਼ਿੰਮੇਵਾਰੀ ਤੁਹਾਡੇ ਮੋਢਿਆਂ ਤੇ ਹੈ। ਅੱਜ ਸਾਰਾ ਹਲਕਾ ਇਕੱਠਾ ਹੋ ਕੇ ਤੁਹਾਡੇ ਨਾਲ ਆਇਆ ਆ। ਸੰਦੀਪ ਵੀ ਆਇਆ ਮੁੰਡਾ ਏ ਆਰ ਸਾਹਿਬ ਦਾ, ਇਹਦਾ ਵੀ ਧੰਨਵਾਦ ਹੈ ਕਿ ਅਸੀਂ ਸਾਰੇ ਜੋ ਪਾਰਟੀ ਨੇ ਤੁਹਾਨੂੰ ਅੱਗੇ ਲਾਇਆ, ਪਾਰਟੀ ਤੁਹਾਡੇ ਨਾਲ ਖਲੋਤੀ ਆ। ਤੁਸੀਂ ਦਿਨ ਰਾਤ ਇੱਕ ਕਰਕੇ ਮਿਹਨਤ ਨਾਲ ਲੋਕਾਂ ਨੂੰ ਨਾਲ ਲੈ ਕੇ ਚੱਲੋ। ਤੇ ਵੱਡੇ ਸੱਜਲ ਵੱਡੀ ਸਾਹਿਬ ਨੂੰ ਬੇਨਤੀ ਆ, ਮੇਰੀ ਗੱਲ ਦਾ ਗੁੱਸਾ ਨਾ ਕਰ ਜਿਓ, ਤੁਸੀਂ ਕੱਲਾ ਜਿਉਂਦੇ ਰਹੋ, ਜਿਉਂਦੇ ਰਹੋ, ਆਸ਼ੀਰਵਾਦ ਦੇਈ ਜਾਣਾ। ਕਈ ਵਾਰੀ ਤੁਸੀਂ ਵੀ ਕਰੰਟ ਜਿਹਾ ਲਾ ਦਿੰਦੇ ਹੁੰਦੇ ਮਾੜਾ ਮੋਟਾ, ਉਹ ਨਾ ਲਾਇਆ ਕਰੋ। ਜਿਹੜਾ ਆਵੇ ਜਿਉਂਦਾ ਰਹਿ ਪੁੱਤ, ਜਿਉਂਦਾ ਰਹਿ ਪੁੱਤ ਕਰੀ ਜਾਇਆ ਕਰੋ, ਨਿੱਕੇ ਨੇ ਆਪੇ ਗੱਡੀ ਪਾਰ ਲੰਘ ਜਾਣੀ। ਹੁਣ ਮੈਂ ਸੁਖਬੀਰ ਜੀ ਨੂੰ ਬੇਨਤੀ ਕਰਾਂ ਕਿ ਤੁਸੀਂ ਆ ਕੇ ਸੰਗਤ ਨੂੰ ਸੰਬੋਧਨ ਦਿਓ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਕਬਾਲ ਸਾਹਿਬ, ਬਾਦਲ ਸਾਹਿਬ ਵੱਡਿਆਂ ਦੇ ਤੁਹਾਡਿਆਂ ਦੇ ਦਿੱਤੇ ਹੋਏ ਆਟੇ ਦਾਲ ਦੇ ਕਾਰਡ ਕੱਟ ਗਏ ਆ, ਸ਼ਗਨ ਸਕੀਮਾਂ, ਪੈਨਸ਼ਨ, ਇਹ ਸਾਰੀ ਗੱਲ ਦਾ ਜ਼ਰੂਰ ਜ਼ਿਕਰ ਕਰਕੇ ਜਾਇਆ ਜੀ।
ਗੁਰੂ ਪਿਆਰੀ ਸਾਧ ਸੰਗਤ ਜੀ, ਫਤਿਹ ਅਰਜ਼ ਕਰਦਾ ਵਾਹਿਗੁਰੂ ਜੀ ਕਾ।
Subscribe to One India channel and never miss an update.